ਬਾਈ ਹਰੀਸ਼ ਵਰਮਾ ਹੋਣੀ ਆਪਣਾ ਐਕਟਰ ਨਾ ਹੁੰਦੇ ਤਾਂ ਫਿਰ ਕੀ ਹੁੰਦੇ?
ਫਿਰ ਮੈਂ ਤੁਸੀਂ ਡਰਾਮੇ ਵਾਲੇ ਹੋਣਾ।
ਨਹੀਂ, ਇਹ ਤੁਹਾਨੂੰ ਕਿੱਦਾਂ ਪਤਾ ਲੱਗਾ?
ਤੁਹਾਡੀਆਂ ਹਰਕਤਾਂ ਵੇਖ ਕੇ। ਮੈਂ ਉੱਨੀ ਸੌ ਨੜਿਨਵੇਂ 'ਚ ਥੀਏਟਰ ਕਰਨਾ ਸ਼ੁਰੂ ਕੀਤਾ ਸੀ ਤੇ ਦੋ ਹਜ਼ਾਰ ਗਿਆਰਾਂ 'ਚ ਪਹਿਲੀ ਫਿਲਮ ਕੀਤੀ ਹੈ। ਮੈਂ ਉਹੀ ਕਹਿਣਾ ਚਾਹੁੰਦਾ ਕਿ ਇੱਕ ਸਮਾਂ ਤਾਂ ਲੱਗਦਾ, ਬਸ ਹਿੰਮਤ ਨਹੀਂ ਹਾਰਨੀ ਹੁੰਦੀ, ਤੁਰਨਾ ਹੁੰਦਾ।
ਜੀਜੇ, ਤੂੰ ਮੇਰੇ ਮੰਜੇ ਤੇ ਆ ਜਾ। ਮੈਂ ਜ਼ਮੀਨ ਤੇ ਸੌਂ ਜਾਨੀ ਆ।
ਬੜਾ ਭਾਜੀ ਬੜਾ ਸੁਭਾਗਾ ਮੈਂ, ਮੈਨੂੰ ਦਸਤਾਰ ਬੰਨ੍ਹਣ ਦਾ ਮੌਕਾ ਮਿਲਦਾ। ਮੈਂ ਇਸ ਤੋਂ ਪਹਿਲਾਂ ਵੀ ਇੱਕ ਪੂਰੀ ਫਿਲਮ ਦਸਤਾਰ ਕੀਤੀ ਸੀ।
ਹਾਂਜੀ,
ਵੈਸੇ ਵੀ ਹੋਰ ਵੀ ਅਸਲ ਜ਼ਿੰਦਗੀ 'ਚ, ਆਮ ਜ਼ਿੰਦਗੀ 'ਚ ਵੀ ਮੈਂ ਬੰਨ੍ਹਦਾ ਰਿਹਾ। ਮੈਂ ਮੈਂ ਬੜਾ ਆਪਣੇ ਆਪ ਨੂੰ ਬਲੈਸਡ ਬਲੈਸਡ ਫੀਲ ਕਰਦਾ।
ਪ੍ਰਾਊਡ ਜਿਹਾ ਫੀਲ ਹੁੰਦਾ।
ਬੜੀ ਜ਼ਿੰਮੇਵਾਰੀ ਹੈ ਇਹ।
ਹਾਂਜੀ
ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਕਿ ਕੁਛ ਵੀ ਇਹੋ ਜਿਹਾ ਇਹੋ ਜਿਹੀ ਗੱਲ ਮੂੰਹੋਂ ਨਾ ਨਿਕਲੇ ਜਿਹੜੀ ਹਾਸੇ 'ਚ ਵੀ ਨਾ ਨਿਕਲੇ, ਜਿਹੜੀ ਦੂਜੇ ਨੂੰ ਦੁੱਖ ਪਹੁੰਚਾਵੇ।
ਜੀ,
ਇੱਕ ਬੜਾ ਸੋਹਣਾ ਅਹਿਸਾਸ ਹੈ ਇਹ ਤਾਂ, ਤੁਹਾਨੂੰ ਵੀ ਪਤਾ ਹੀ ਹੈ।
ਤੁਹਾਡੇ ਫੇਸ ਤੋਂ ਦੱਸ ਰਿਹਾ ਜੀ, ਕਹਿੰਦੇ ਸੱਚੇ ਸੰਤ ਦੀ ਸੱਚੇ ਆਸ਼ਕ ਦੀ ਅੱਖ ਹੀ ਬੋਲ ਪੈਂਦੀ ਹੈ।
ਤੁਸੀਂ ਲੋਕਾਂ ਨੂੰ ਸੋਹਣਾ ਬਣਾਉਣੇ, ਤੁਸੀਂ ਤਾਂ ਆਪ ਹੀ ਕਿੰਨੇ ਸੋਹਣੇ ਹੋ।
ਪੱਕਾ ਹੈ ਇੱਥੇ?
ਨੇ ਸ਼ਰਨ ਹੋਰਾਂ ਨੇ ਬਹੁਤ ਸੋਹਣਾ ਜਵਾਬ ਦਿੱਤਾ।
ਜੀ ਭਾਜੀ ਇਦਾਂ ਦਾ ਹੀ ਸੀ ਜਵਾਬ
ਬੜੇ ਬੜੇ ਕਾਹਲੇ ਸੀ ਇਹ ਜਵਾਬ ਦੇਣ ਨੂੰ।
ਹਾਂ, because ਮੈਂ ਤਾਂਹੀਓ ਤਾਂ ਮੈਂ ਇੰਨਾ ਫਾਸਟ ਬੋਲਦੀ ਹਾਂ, because ਮੈਂ ਬਚਪਨ ਤੋਂ ਕਿਤੇ ਨਾ ਕਿਤੇ ਉਹ ਪ੍ਰੈਕਟਿਸ ਕਰਦੀ ਸੀ ਕਿ ਇੱਕ ਮਿੰਟ 'ਚ ਕਿੱਦਾਂ ਬੋਲਣਾ, ਮਤਲਬ ਲਾਈਕ ਤਾਂ ਕਰਕੇ ਮੈਨੂੰ ਫਾਸਟ ਬੋਲਣ ਦੀ ਬਹੁਤ ਆਦਤ ਪਈ।
ਲਾਇਰ ਹੁੰਦੇ ਫਿਰ ਆਪਣਾ ਇੱਕ ਸਵਾਲ ਕੱਟ ਕੇ ਵਾਲੀ ਭਾਜੀ।
ਨਹੀਂ ਨਹੀਂ, ਇਹ
ਯਾ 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 ਇੱਕ ਮਿੰਟ 'ਚ ਕਿੰਨਾ ਕਿੰਨੇ ਬੋਲ ਸਕਦੀ ਹਾਂ ਮੈਂ, ਸਹੀ ਆ।
ਇਹਨਾਂ ਨੇ ਇਹਦੀ ਇਹਨਾਂ ਨੇ ਪ੍ਰੈਕਟਿਸ ਕੀਤੀ ਹੋਈ ਹੈ ਵੀ ਕਿੱਦਾਂ ਸਵਾਲ ਦਾ ਜਵਾਬ ਮੈਂ ਦੇਣਾ,
ਲੜਨਾ ਕਿੱਦਾਂ ਸਵਾਲ
ਭਾਜੀ ਉਹ ਵਕਾ- ਵਕੀਲ
ਮੈਂ ਮਾਈਕ ਕਿੱਦਾਂ ਖੋਹਣਾ ਬਿਨਾਂ ਕੋਈ।
ਪਰ ਸਹੀ ਦੇਣਾ ਹੈ।
ਇਹ ਸਾਡੀ ਮੇਕਅਪ ਆਰਟਿਸਟ ਸੁਲਤਾਨ।
ਹਾਏ,
ਸਤਿ ਸ਼੍ਰੀ ਅਕਾਲ ਜੀ। ਤੁਸੀਂ ਲੋਕਾਂ ਨੂੰ
ਸ਼ਡਿਊਲ।
ਬਸ ਆਹੀ ਮਿਹਨਤ ਜਾਰੀ ਹੈ ਕਿ ਮੈਂ ਆਪਣੀ ਆਡੀਅੰਸ ਨੂੰ ਜਿੰਨਾ ਹੋ ਸਕੇ ਐਂਟਰਟੇਨ ਕਰੂੰਗੀ, ਔਰ ਦੋ ਹਜ਼ਾਰ ਚੌਵੀ 'ਚ ਤੇ ਮੈਂ ਰੁਕਣ ਵਾਲੀ ਨਹੀਂ ਹੈਗੀ, ਇਹ ਗੱਲ ਪੱਕੀ ਹੈ, ਫੁੱਲ ਔਨ ਐਂਟਰਟੇਨ ਕਰੂੰਗੀ।
ਵਾਹ ਜੀ ਵਾਹ।
ਇੱਕ ਇਹੋ ਜਿਹੀ ਗੱਲ ਹੈ ਕਿ ਵੈਸੇ ਨਾ ਹਰੇਕ ਬੰਦੇ ਨੂੰ ਲੱਗਦਾ ਕਿ ਜੋ ਮੈਂ ਕੀਤਾ, ਜੋ ਮੈਂ ਬਣਾਇਆ, ਉਹ ਬਹੁਤ ਕਮਾਲ ਹੈ।
ਮੈਂ ਕੁਝ ਹਾਂਜੀ
ਇਹ ਦਰਸ਼ਕ ਦੱਸਦੇ ਹੁੰਦੇ ਨੇ ਕਿ ਉਹ ਕਮਾਲ ਹੈ ਕਿ ਨਹੀਂ।
ਹਾਂਜੀ
ਹੁਣ ਕਈ ਵਾਰੀ ਬਹੁਤ ਸੋਹਣੀਆਂ ਫਿਲਮਾਂ ਵੀ ਰਹਿ ਜਾਂਦੀਆਂ ਨੇ ਵਾਂਝੀਆਂ ਦਰਸ਼ਕਾਂ ਤੋਂ, ਤੇ ਦਰਸ਼ਕ ਨਹੀਂ ਜਾਂਦਾ ਦੇਖਣ।
ਜੀ।
ਮਾਫੀ ਤਾਂ ਬਗਾਨਿਆਂ ਤੋਂ ਮੰਗੀ ਜਾਂਦੀ ਹੈ ਜੀ, ਆਪਣੇ ਤੇ ਤਾਂ ਹੱਕ ਜਤਾਏ ਜਾਂਦੇ ਆ।
ਇੱਕ ਚੰਗੇ ਜਿਹੜੇ ਕਲਾਕਾਰ ਨੇ ਉਹਨੇ ਸਰਾਹੇ ਨਹੀਂ ਜਾ ਰਹੇ ਆਪਣਾ ਜਿਹੜੇ ਕਾਰਜ ਕਰ ਰਹੇ ਨੇ ਆਪਣਾ, ਹੈ ਨਾ। ਦੇਖ ਸਕਦੇ ਵੀ ਆਪਾਂ ਸਿੰਗਰ ਜਿਹੜੇ ਭਾਈਚਾਰਾ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ, ਪਰ ਇੱਕ ਚੰਗਾ ਜਿਹੜਾ ਕਲਾਕਾਰ ਆ ਵਾਕਿਆ ਹੀ ਐਕਟਿੰਗ ਦਾ ਦਮ ਰੱਖਦਾ, ਪਰ ਉਹਦੇ ਕੋਲ ਕੰਮ ਦੀ ਜਿਹੜੀ ਉਹ ਘਾਟ ਹੁੰਦੀ ਆ। ਕਿੱਦਾਂ ਮੈਨੇਜ ਦੇਖਦੇ ਹੋ ਇਸ ਇਹ ਸਵਾਲ ਨੂੰ?
ਇਹ ਨਾ ਦਰਅਸਲ ਇਹ ਇੱਕ ਇਹੋ ਜਿਹੀ ਗੱਲ ਆ ਹੁਣ।
ਮੈਂ ਇਹ ਕਹੂੰਗੀ, ਮੈਂ ਸੌਰੀ ਮੈਂ ਇੰਟਰਰਪਟ ਕਰ ਰਹੀ ਹਾਂ Because
ਜੀ।
ਇਹ ਲਾਹੌਰ ਇੰਨੀ ਦੂਰ ਕਿਉਂ ਹੈ ਜੀ, ਇਹ ਨੇੜੇ ਨਹੀਂ ਹੋ ਸਕਦਾ?
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Viral Post India ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡੀ ਜਿਹੜੀ ਟੀਮ ਹੁੰਦੀ ਨਾ, ਹਰ ਵਾਰ ਤੁਹਾਨੂੰ ਇੱਕ ਨਵੀਂ ਸਟਾਰ ਕਾਸਟ ਦੇ ਨਾਲ ਜਾਂ ਕਿਸੇ ਨਵੇਂ ਕਲਾਕਾਰ ਨਾਲ ਮਿਲਾਉਂਦੀ ਹੈ ਤੇ ਉਸ ਦੌਰਾਨ ਅਸੀਂ ਫਿਲਮ ਦੀ ਗੱਲਬਾਤ ਕਰਦੇ ਹਾਂ। ਤਾਂ ਐਤਕੀ ਜਿਹੜੀ ਘੈਂਟ ਜਿਹੜੀ ਗੱਲਬਾਤ ਹੋ ਰਹੀ ਨਾ, ਮੇਰੇ ਆਪ ਦੇ ਫੇਵਰਟ ਨੇ, ਕਿਉਂਕਿ ਅਸੀਂ ਰੰਗਮੰਚ ਵਾਲੇ ਦੋ ਭਰਾ ਇਕੱਠੇ ਹੋਣ ਲੱਗੇ ਆ। ਤਾਂ ਫਿਲਮ ਵੀ ਕੁਛ ਇਸ ਤਰ੍ਹਾਂ ਦੀ ਰਿਲੇਟਡ ਆ ਕਿ ਡਰਾਮੇ ਵਾਲੇ ਡਰਾਮੇ ਵਾਲੀ ਫਿਲਮ ਜਿਹੜੀ ਆ ਜਲਦੀ ਹੀ ਤੁਹਾਡੇ ਸਿਨੇਮਾ ਘਰਾਂ ਦੇ ਵਿੱਚ ਦਸਤਕ ਦੇਣ ਜਾ ਰਹੀ ਹੈ। ਅੱਜ ਕੀ ਵੱਖਰਾ ਪਾਤ ਆ ਕਿ ਤੁਸੀਂ ਜਿਹੜਾ ਵਾ ਇਸ ਫਿਲਮ ਵਿੱਚ ਜਾਣ ਵਾਸਤੇ ਅਪਰੋਚ ਕਰੋਗੇ? ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਇਸ ਟਾਈਮ ਸਟਾਰ ਕਾਸਟ ਵੀ ਮੌਜੂਦ ਆ ਤੇ ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਬਾਈ ਹਰੀਸ਼ ਵਰਮਾ ਜੀ ਦਾ। ਬਾਈ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ।
ਸੋ ਆਪਣਾ ਬਾਈ ਜੀ, ਫਿਲਮ ਆ ਰਹੀ ਹੈ ਡਰਾਮੇ ਵਾਲੇ, ਆਖਰ ਫਿਰ ਉਹ ਕਰ ਹੀ ਲਿਆ ਕੰਮ, ਥੀਏਟਰ ਵਾਲੀ ਗੱਲ ਚੱਲ ਹੀ ਪਈ ਹੈ ਨਾ, ਤਾਂ ਕਿੱਦਾਂ ਵੱਖਰਾ ਪਾਤਾ ਜੋ ਕਿ ਲੋਕੀ ਜਿਹੜਾ ਹੁਣ ਸਿਨੇਮਾ ਘਰਾਂ ਨੂੰ ਜਾਣਗੇ ਜਾਣਗੇ?
ਇਸ ਫਿਲਮ ਦਾ ਜਿੱਦਾਂ ਟਾਈਟਲ ਡਰਾਮੇ ਵਾਲੇ ਆ, ਇਹਦੀ ਸਕ੍ਰਿਪਟ ਵੀ ਬਿਲਕੁਲ ਟਾਈਟਲ ਦੇ ਨਾਲ ਢੁਕਵੀਂ ਆ ਤੇ ਅਸੀਂ ਇਹਦੇ ਵਿੱਚ ਇੱਕ ਬੜੀ ਖੂਬਸੂਰਤ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਪਿਆਰ, ਏਕਤਾ ਦੀ ਤੇ ਆਪਸੀ ਭਾਈਚਾਰੇ ਦੀ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਦੂਰੀਆਂ ਮਿਟਾਉਣ ਦੀ ਗੱਲ ਕਹਿਣ ਦੀ ਕੋਸ਼ਿਸ਼, ਜਿਹੜੀ ਜਿਹੜੀ ਸਾਡੇ ਸਾਰਿਆਂ ਦੇ ਦਿਲਾਂ ਦੀ ਰੀਝ ਵੀ ਹੈ।
ਜੀ।
ਉਹ ਜਿਸ ਤਰੀਕੇ ਨਾਲ ਪੇਸ਼ ਕੀਤੀ ਹੈ, ਉਹ ਤਰੀਕਾ ਬਹੁਤ ਖੂਬਸੂਰਤ ਹੈ। ਫਿਲਮ ਚੋਂ ਕਿੱਦਾਂ ਸਟੇਜ 'ਤੇ ਚਲੀ ਜਾਂਦੀ ਹੈ ਫਿਲਮ, ਤੁਰਦੀ ਤੁਰਦੀ ਚਲਦੀ ਚਲਦੀ ਕਹਾਣੀ, ਤੇ ਫਿਰ ਉੱਨੀ ਸੌ ਸੰਤਾਲੀ ਵੱਲ ਨੂੰ ਚੱਲ ਪੈਂਦੀ ਹੈ, ਫਿਰ ਸਟੇਜ 'ਤੇ ਮੁੜ ਆਉਂਦੀ ਹੈ, ਕਿਰਦਾਰਾਂ ਜਿਹੜੇ ਸਟੇਜ 'ਤੇ ਦੋ ਕਿਰਦਾਰ ਨਿਭਾ ਰਹੇ ਨੇ, ਫਿਰ ਕਿੱਦਾਂ ਮੁੜ ਕੇ ਫਿਰ ਫਿਲਮ ਦੁਬਾਰਾ ਫਿਲਮ 'ਚ ਚਲੀ ਜਾਂਦੀ ਹੈ।
ਜੀ। ਜੀ।
ਇਹ ਬੜੇ ਸੋਹਣੇ ਤਰੀਕੇ ਨਾਲ ਪੇਸ਼ ਕੀਤਾ ਹੋਇਆ।
ਜੀ।
ਅਦਰਵਾਈਜ਼ ਇੱਕ ਬੜੀ ਸੋਹਣੀ ਗੱਲ ਹੋਰ ਹੈ ਕਿ ਇਸ 'ਚ ਬਾਕੀ ਦੇ ਸਾਰੇ ਕਲਾਕਾਰ, ਮੈਨੂੰ ਤੇ ਸ਼ਰਨ ਹੋਰਾਂ ਨੂੰ ਤੇ ਸੁੱਖੀ ਚਾਹਲ ਭਾਈ ਨੂੰ ਛੱਡ ਕੇ ਸਾਰੇ ਕਲਾਕਾਰ ਲਹਿੰਦੇ ਪੰਜਾਬ ਤੋਂ ਹੈ।
ਜੀ। ਜੀ ਜੀ ਵਾਹ ਜੀ ਵਾਹ, ਵਾਹ ਜੀ।
ਤੇ ਇਹ ਬੜਾ ਬੜਾ ਪਹਿਲੀ ਵਾਰ ਹੋਇਆ ਕਿ ਬਾਕੀ ਸਾਰੇ ਕਲਾਕਾਰ ਇੱਥੋਂ ਨੇ।
ਅੱਛਾ।
ਤੇ ਉਹਦਾ ਕਾਰਨ ਹੈ ਉਹਦਾ ਕਾਰਨ ਇਹ ਹੈ ਕਿ ਪਾਕਿਸਤਾਨ ਤੋਂ ਇੱਕ ਡਰਾਮਾ ਕਰਨ ਗਰੁੱਪ ਆਉਂਦਾ ਲੰਡਨ, ਤੇ ਇਹ ਕਾਰਨ ਹੈ ਕਿ ਉੱਥੋਂ ਦੇ ਕਲਾਕਾਰ ਇਸ ਫਿਲਮ 'ਚ ਨੇ।
ਹਾਂਜੀ। ਜੀ ਜੀ। ਕੀ ਬਾਤ। ਅੱਛਾ, ਸਭ ਤੋਂ ਪਹਿਲਾਂ ਤਾਂ ਰੂਪ ਬੜਾ ਸੋਹਣਾ ਲੱਗ ਰਿਹਾ, ਗੁਰੂ ਮਹਾਰਾਜ ਇੱਦਾਂ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ। ਆਹ ਤਾਜ ਤੁਸੀਂ ਬੰਨ ਲਿਆ ਨਾ, ਅਸੀਂ ਮੈਂ ਪਿਛਲੇ ਦੀ ਸ਼ਿਵਜੋਤ ਬਾਈ ਵੀ ਆਏ ਸੀ ਸ਼ਰਨ ਮੈਮ ਦੇ ਨਾਲ, ਤਾਂ ਮੈਂ ਉਦੋਂ ਵੀ ਕਹੀ ਸੀ, ਮੈਂ ਕਿਹਾ ਗੁਰੂ ਸਾਹਿਬ ਆਪੇ ਕਿਰਪਾ ਕਰਨਗੇ, ਜਿਹੜਾ ਤਾਜ ਰੱਖ ਲਿਆ ਨੇ ਆਪੇ ਕਿਰਪਾ ਕਰ ਦੇਣੀ। ਤਾਂ ਕਿੱਦਾਂ ਦਾ ਲੱਗਦਾ, ਮਹਿਸੂਸ ਹੁੰਦਾ ਜਦੋਂ ਤੁਸੀਂ ਸਿਰ ਦੇ ਉੱਪਰ ਜਦੋਂ ਪਗੜੀ ਦਾ ਤਾਜ ਸਜਾਉਂਦੇ ਹੋ?
ਬੜਾ ਭਾਜੀ ਬੜਾ ਸੁਭਾਗਾ ਮੈਂ, ਮੈਨੂੰ ਦਸਤਾਰ ਬੰਨ੍ਹਣ ਦਾ ਮੌਕਾ ਮਿਲਦਾ। ਮੈਂ ਇਸ ਤੋਂ ਪਹਿਲਾਂ ਵੀ ਇੱਕ ਪੂਰੀ ਫਿਲਮ ਦਸਤਾਰ ਕੀਤੀ ਸੀ ਵਾਪਸੀ, ਉਹ ਵੈਸੇ ਵੀ ਹੋਰ ਵੀ ਅਸਲ ਜ਼ਿੰਦਗੀ 'ਚ, ਆਮ ਜ਼ਿੰਦਗੀ 'ਚ ਵੀ ਮੈਂ ਬੰਨ੍ਹਦਾ ਰਿਹਾ, ਸਾਡੇ ਬਜ਼ੁਰਗ ਬੰਨ੍ਹਦੇ ਰਹੇ, ਤੇ ਮੈਨੂੰ ਮੈਂ ਮੈਂ ਬੜਾ ਆਪਣੇ ਆਪ ਨੂੰ ਬਲੈਸਡ ਬਲੈਸਡ ਫੀਲ ਕਰਦਾ।
ਹਾਂਜੀ ਹਾਂਜੀ ਜੀ। ਪ੍ਰਾਊਡ ਜਿਹਾ ਫੀਲ ਹੁੰਦਾ।
ਬੜੀ ਜ਼ਿੰਮੇਵਾਰੀ ਹੈ ਇਹ।
ਹਾਂਜੀ
ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਕਿ ਕੁਛ ਵੀ ਇਹੋ ਜਿਹਾ ਇਹੋ ਜਿਹੀ ਗੱਲ ਮੂੰਹੋਂ ਨਾ ਨਿਕਲੇ ਜਿਹੜੀ ਹਾਸੇ 'ਚ ਵੀ ਨਾ ਨਿਕਲੇ, ਜਿਹੜੀ ਦੂਜੇ ਨੂੰ ਦੁੱਖ ਪਹੁੰਚਾਵੇ।
ਜੀ।
ਇੱਕ ਇੱਕ ਬੜਾ ਸੋਹਣਾ ਅਹਿਸਾਸ ਹੈ ਇਹ, ਤਾਂ ਤੁਹਾਨੂੰ ਵੀ ਪਤਾ ਹੀ ਹੈ।
ਤੁਹਾਡੇ ਫੇਸ ਤੋਂ ਦੱਸ ਰਿਹਾ ਜੀ, ਕਹਿੰਦੇ ਸੱਚੇ ਸੰਤ ਹੀ ਸੱਚੇ ਆਸ਼ਕ ਦੀ ਅੱਖ ਹੀ ਬੋਲ ਪੈਂਦੀ ਹੈ। ਅੱਛਾ, ਫਿਲਮ ਦੀ ਗੱਲਬਾਤ ਅੱਗੇ ਵੀ ਕਰਾਂਗੇ ਅਸੀਂ, ਫਿਲਮ ਦੀ ਹੀਰੋਇਨ ਜਿਹੜੇ ਨੇ ਉਹਨਾਂ ਨਾਲ ਵੀ ਗੱਲਬਾਤ ਅਸੀਂ ਕਰ ਲੈਂਦੇ ਹਾਂ, ਮੈਡਮ ਸ਼ਰਨ ਕੌਰ ਦੇ ਨਾਲ। ਮੈਡਮ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਡਮ, ਫਿਰ ਦੋ ਮਹੀਨੇ ਬਾਅਦ ਵਾਪਸੀ ਹੋ ਗਈ, ਪਰਮਾਤਮਾ ਇਦਾਂ ਹੀ ਹੈ, ਬਿਜ਼ੀ ਰੱਖੇ ਸ਼ਡਿਊਲ।
ਬਸ ਆਹੀ ਮਿਹਨਤ ਜਾਰੀ ਹੈ ਕਿ ਮੈਂ ਆਪਣੀ ਆਡੀਅੰਸ ਨੂੰ ਜਿੰਨਾ ਹੋ ਸਕੇ ਐਂਟਰਟੇਨ ਕਰੂੰਗੀ, ਔਰ ਦੋ ਹਜ਼ਾਰ ਚੌਵੀ 'ਚ ਤਾਂ ਮੈਂ ਰੁਕਣ ਵਾਲੀ ਨਹੀਂ ਹੈਗੀ, ਇਹ ਗੱਲ ਪੱਕੀ ਹੈ, ਫੁੱਲ ਔਨ ਐਂਟਰਟੇਨ ਕਰੂੰਗੀ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਕਿਰਦਾਰ ਕੀ ਹੈ ਫਿਲਮ ਦੇ ਵਿੱਚ ਇਹੋ ਜਿਹਾ? ਆਪਣੇ ਕਿਰਦਾਰ ਬਾਰੇ ਕੁਝ ਦਰਸ਼ਕਾਂ ਨੂੰ ਦੱਸੋ ਤਾਂ ਕਿ ਸਿਨੇਮਾ ਘਰਾਂ ਵਿੱਚ ਅਪਰੋਚ ਹੋ ਸਕੇ ਤੁਹਾਡੀ ਜਿਹੜੀ ਫੈਨ ਫੋਲੋਇੰਗ ਆ।
ਹਾਂਜੀ, ਮੈਂ ਇਹਦੇ ਵਿੱਚ ਸੁਲਤਾਨ ਇੱਕ ਪਾਕਿਸਤਾਨੀ ਕੁੜੀ ਦਾ ਕੈਰੈਕਟਰ ਪਲੇ ਕਰ ਰਹੀ ਹਾਂ ਜੋ ਕਾਫੀ ਟਾਈਮ ਤੋਂ ਲੰਡਨ ਰਹਿੰਦੀ ਹੈ ਔਰ ਇੱਕ ਮੇਕਅਪ ਆਰਟਿਸਟ ਹੈ, ਅਤੇ ਸਾਡੀ ਡਰਾਮੇ ਵਾਲੀ ਮੂਵੀ 'ਚ ਜਿੰਨੇ ਵੀ ਆਰਟਿਸਟ ਸੋਹਣੇ ਲੱਗਣਗੇ ਨਾ ਤੁਹਾਨੂੰ, ਉਹ ਸਾਰਿਆਂ ਨੂੰ ਮੈਂ ਤਿਆਰ ਕੀਤਾ ਹੈ। ਔਰ ਮੈਂ ਫਸਟ ਟਾਈਮ ਕਾਮੇਡੀ ਕਰ ਰਹੀ ਹਾਂ, ਫਸਟ ਟਾਈਮ ਲਹਿੰਦੇ ਪੰਜਾਬੀ ਆਰਟਿਸਟਾਂ ਦੇ ਨਾਲ ਕੰਮ ਕਰ ਰਹੀ ਹਾਂ, ਫਸਟ ਟਾਈਮ ਹਰੀਸ਼ ਜੀ ਨਾਲ ਕੰਮ ਕਰ ਰਹੀ ਹਾਂ, ਮੈਂ ਫਸਟ ਟਾਈਮ ਪੰਜਾਬੀ ਮੂਵੀ ਵਿੱਚ ਵੈਸਟਰਨ ਪਾਇਆ ਹੈ। ਸੋ ਮੇਰੇ ਲਈ ਇੱਕ ਬਹੁਤ ਡਿਫਰੈਂਟ ਐਕਸਪੀਰੀਅੰਸ ਵੀ ਸੀਗਾ, ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ ਔਰ ਮੈਂ ਇਹਦੇ ਲਈ ਬਹੁਤ ਜ਼ਿਆਦਾ ਐਕਸਾਈਟਿਡ ਹਾਂ।
ਜੀ। ਤਾਂ ਬਾਈ ਜੀ ਆਪਣਾ ਨਾ ਲਹਿੰਦੇ ਪੰਜਾਬ ਵਾਲੇ ਵੀ ਨਾ ਕਈ ਵਾਰੀ ਕਮੈਂਟ ਕਰਦੇ ਹੁੰਦੇ ਆਪਣਾ, ਕੀ ਵਿਲੱਖਣ ਲੱਗਾ ਸਾਡੇ ਉੱਧਰ ਦੇ ਭਰਾਵਾਂ ਦੇ ਨਾਲ ਕੰਮ ਕਰਕੇ, ਕੋਈ ਵਿਲੱਖਣ ਯਾਦ?
ਬੜਾ ਬੜਾ ਖੂਬਸੂਰਤ ਜੀ, ਬੜਾ ਮਜ਼ਾ ਮਜ਼ੇਦਾਰ ਸਮਾਂ ਬਿਤਾਇਆ ਉਹਨਾਂ ਨਾਲ।
ਹਾਂਜੀ
ਮੈਂ ਦੋ ਹਜ਼ਾਰ ਸੱਤ 'ਚ ਪਾਕਿਸਤਾਨ ਗਿਆ ਸੀ, ਲਾਹੌਰ ਮੈਂ ਨਾਟਕ ਕਰਨ ਗਿਆ ਸੀ, ਉਦੋਂ ਵੀ ਮੈਨੂੰ ਬੜਾ ਪਿਆਰ ਮਿਲਿਆ ਸੀ ਅਤੇ ਉਹ ਯਾਦਾਂ ਨੇ ਮੇਰੇ ਦਿਲ 'ਚ, ਉਹ ਬੜੀਆਂ ਬੜੀਆਂ ਸੋਹਣੀਆਂ ਯਾਦਾਂ ਨੇ।
ਜੀ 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 ਜੀ
ਹੁਣ ਜਦੋਂ ਮਿਲੀਦਾ ਲਹਿੰਦੇ ਪੰਜਾਬ ਤੋਂ ਕਲਾਕਾਰ ਨੇ ਜਿਹੜੇ, ਉਹਨਾਂ ਨੂੰ ਮਿਲੀਦਾ, ਉਹਨਾਂ ਉਦੋਂ ਵੀ ਉਹਨਾਂ ਕੋਲੋਂ ਬੜਾ ਪਿਆਰ, ਨਿੱਘ ਅਤੇ ਸਤਿਕਾਰ ਮਿਲਦਾ ਔਰ ਬੜਾ ਸੋਹਣਾ ਸਮਾਂ ਬਿਤਾਈਦਾ।
ਹਾਂਜੀ
ਆਲਮੋਸਟ ਮੈਂ ਸਾਰੇ ਕਲਾਕਾਰਾਂ ਨਾਲ ਹੀ ਮਿਲ ਚੁੱਕਾ ਅਤੇ ਮੈਂ ਅਸੀਂ ਕਹਿੰਦੇ ਹਾਂ ਕਿ ਅਸੀਂ ਤਾਂ ਬਲੈਸਡ ਹਾਂ ਕਿ you know ਕਲਾਕਾਰ ਹਾਂ, ਕਲਾਕਾਰ ਹੋ ਕੇ ਸਾਨੂੰ ਇਹੋ ਜਿਹੇ ਵੱਖਰੇ ਵੱਖਰੇ ਕਿਰਦਾਰ ਨਿਭਾਉਣ ਦਾ ਮੌਕਾ ਮਿਲਦਾ ਅਤੇ ਉੱਥੇ ਉਹ ਸਾਂਝ ਨੂੰ ਬਰਕਰਾਰ ਰੱਖਣ ਦਾ ਮੌਕਾ ਮਿਲਦਾ।
ਜੀ। ਅੱਛਾ, ਥੀਏਟਰ ਵਾਲਿਆਂ ਦਾ ਫੇਜ਼ ਹੀ ਵੱਖਰਾ ਹੁੰਦਾ ਹੈ ਭਾਜੀ। ਅੱਛਾ, ਇੱਕ ਗੱਲ ਆਪਾਂ ਐਡ ਕਰਨੀ ਚਾਹਾਂਗੇ ਇੱਥੇ, ਪੰਜਾਬੀ ਇੰਡਸਟਰੀ ਬੜੀ ਉੱਪਰ ਤੱਕ ਗਰੋਥ ਕਰ ਰਹੀ ਹੈ, ਪਰਮਾਤਮਾ ਉਸ 'ਤੇ ਮਿਹਰ ਕਰੇ, ਬਲੈਸ ਨੇ। ਇੱਕ ਚੰਗੇ ਜਿਹੜੇ ਕਲਾਕਾਰ ਨੇ ਉਹਨੇ ਸਰਾਹੇ ਨਹੀਂ ਜਾ ਰਹੇ ਆਪਣਾ ਜਿਹੜੇ ਕਾਰਜ ਕਰ ਰਹੇ ਨੇ ਆਪਣਾ, ਹੈ ਨਾ। ਦੇਖ ਸਕਦੇ ਵੀ ਆਪਾਂ ਸਿੰਗਰ ਜਿਹੜੇ ਭਾਈਚਾਰਾ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ, ਪਰ ਇੱਕ ਚੰਗਾ ਜਿਹੜਾ ਕਲਾਕਾਰ ਆ ਵਾਕਿਆ ਹੀ ਐਕਟਿੰਗ ਦਾ ਦਮ ਰੱਖਦਾ, ਪਰ ਉਹਦੇ ਕੋਲ ਕੰਮ ਦੀ ਜਿਹੜੀ ਉਹ ਘਾਟ ਹੁੰਦੀ ਆ। ਕਿੱਦਾਂ ਮੈਨੇਜ ਦੇਖਦੇ ਹੋ ਇਸ ਇਹ ਸਵਾਲ ਨੂੰ?
ਇਹ ਨਾ ਦਰਅਸਲ ਇਹ ਇੱਕ ਇਹੋ ਜਿਹੀ ਗੱਲ ਆ ਹੁਣ।
ਮੈਂ ਇਹ ਕਹੂੰਗੀ, ਮੈਂ ਸੌਰੀ ਮੈਂ ਇੰਟਰਪਟ ਕਰ ਰਹੀ ਹਾਂ, because ਮੈਨੂੰ ਲੱਗਦਾ ਹੈ ਕਿ ਅਸੀਂ ਇੱਕ ਉਹ ਬਣਾ ਚੁੱਕੇ ਹਾਂ ਕਿ ਆਰਟਿਸਟਾਂ ਮਤਲਬ ਸਿੰਗਰਸ ਨੂੰ ਮਿਲਦਾ, ਕਿਤੇ ਨਾ ਕਿਤੇ ਸਿੰਗਰਸ ਕਰਕੇ ਹੀ ਸਾਡੀ ਪੰਜਾਬੀ ਸੱਭਿਆਚਾਰਕ ਨੂੰ ਇੰਟਰਨੈਸ਼ਨਲ ਲੈਵਲ ਤੱਕ ਜਾਣਿਆ ਜਾਂਦਾ ਹੈ।
ਜੀ
ਉਹਨਾਂ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ, ਕਿਉਂਕਿ ਉਹ ਸੈਲਫ ਸਟਾਰਟ ਕਰਦੇ ਨੇ, ਫਿਰ ਜਾ ਕੇ ਉਹ ਆਪਣਾ ਨਾਮ ਖੁਦ ਬਣਾਉਂਦੇ ਨੇ, ਫਿਰ ਉਹ ਸਟੈਬਲਿਸ਼ ਹੁੰਦੇ ਨੇ, ਫਿਰ ਉਹ ਚੋਇਸ ਬਣਦੇ ਨੇ ਕਿ ਇਹਨਾਂ ਨੂੰ ਲਓ, because ਉਹ ਰਿਪਰੈਜ਼ੈਂਟਰ ਸਾਡੇ ਪੰਜਾਬ ਦੇ।
ਜੀ ਜੀ
ਸੈਕੰਡਰੀ ਆਰਟਿਸਟਾਂ ਦੀ ਗੱਲ ਕਰੂੰਗੀ, ਥੀਏਟਰ ਆਰਟਿਸਟਾਂ ਦੀ ਗੱਲ ਕਰੂੰਗੀ, ਮੈਨੂੰ ਲੱਗਦਾ ਜੇ ਹਰੀਸ਼ ਜੀ, ਮੈਂ, ਹੋਰ ਕਿੰਨੇ ਸਾਰੇ ਥੀਏਟਰ ਆਰਟਿਸਟ ਨੇ, ਦੇਵ ਹੈ, ਬਹੁਤ ਸਾਰੇ ਨੇ, ਜੇ ਉਹ ਇੱਥੋਂ ਤੱਕ ਆ ਸਕਦੇ ਨੇ, ਬਸ ਫਰਕ ਇੰਨਾ ਹੁੰਦਾ ਸਾਡਾ ਅਪਰੋਚ, ਸਾਡੀ ਮਿਹਨਤ ਕਿੱਦਾਂ ਦੀ ਹੈ। ਕਿਸੇ ਨੂੰ ਜਲਦੀ ਮਿਲ ਜਾਂਦਾ, ਕਿਸੇ ਨੂੰ ਘੱਟ ਮਿਲ ਜਾਂਦਾ, ਪਰ ਮੈਨੂੰ ਲੱਗਦਾ ਅੱਜ ਦੇ ਟਾਈਮ 'ਚ ਓ ਟੀ ਟੀ ਕਰਕੇ ਸਾਰੇ ਥੀਏਟਰ ਆਰਟਿਸਟਾਂ ਨੂੰ ਬਹੁਤ ਜ਼ਿਆਦਾ ਚਾਂਸ ਮਿਲਣ ਲੱਗ ਗਿਆ। ਔਰ ਇਹ ਹੁਣ ਉਹ ਰਹਿ ਗਿਆ ਕਿ ਇਹ ਜਿਹੜਾ ਅਸੀਂ ਉਹ ਵਿੱਚ ਕੰਪੇਅਰ ਕਰਦੇ ਆ ਨਾ ਕਿ ਆਰਟਿਸਟ ਔਰ ਸਿੰਗਰ, ਉਹ ਵੀ ਬਹੁਤ ਵਧੀਆ ਪਰਫੋਰਮ ਕਰਦੇ ਆ ਅੱਜ ਦੀ ਡੇਟ 'ਚ, ਅਤੇ ਮੈਨੂੰ ਲੱਗਦਾ ਹੈ ਤਾਂ ਆਰਟਿਸਟ ਹੀ ਨੇ ਨਾ, ਕੰਮ ਤਾਂ ਇਹੀ ਹੈ ਕਿ ਆਪਣੀ ਪੰਜਾਬੀ ਆਡੀਅੰਸ ਨੂੰ ਇੰਟਰਟੇਨ ਕਰਨਾ।
ਕੰਪੇਅਰ ਕਰ ਰਹੇ, ਹਾਂਜੀ।
ਸੋ ਯੈਸ, ਤਾਂ ਮੈਨੂੰ ਲੱਗਦਾ ਉਹ ਹੁਣ ਸਾਡੇ ਥੀਏਟਰ ਆਰਟਿਸਟਾਂ ਨੂੰ, ਜੋ ਜਿਨ੍ਹਾਂ ਨੂੰ ਅਸੀਂ ਆਰਟਿਸਟ ਆਰਟਿਸਟ ਕਹਿੰਦੇ ਹਾਂ, ਉਹਨਾਂ ਲਈ ਬਹੁਤ ਓਪਰਚੁਨਿਟੀਜ਼ ਹੋ ਗਈਆਂ, ਬਸ ਲੱਭਣ ਦੀ ਲੋੜ ਹੈ।
ਜੀ
ਨਹੀਂ, ਇਹਨਾਂ ਨੇ, ਸ਼ਰਨ ਹੋਰਾਂ ਨੇ ਬਹੁਤ ਸੋਹਣਾ ਜਵਾਬ ਦਿੱਤਾ।
ਜੀ ਭਾਜੀ, ਇਦਾਂ ਦਾ ਹੀ ਸੀ ਜਵਾਬ।
ਬੜੇ ਬੜੇ ਕਾਹਲੇ ਸੀ ਇਹ ਜਵਾਬ ਦੇਣ ਨੂੰ,
ਹਾਂ, because ਮੈਂ ਨਹੀਂ ਚਾਹੁੰਦੀ ਕਿ ਉਹ ਇੱਕ
ਪਰ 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 ਮੈਂ ਇੱਕ ਗੱਲ ਇੱਥੇ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਥੀਏਟਰ ਦੇ ਕਲਾਕਾਰ ਨੇ, ਦੇਖੋ ਸਟਰਗਲ ਹਰੇਕ ਦੀ ਜ਼ਿੰਦਗੀ 'ਚ ਹੁੰਦਾ।
ਹਾਂਜੀ, ਹੁਣ ਜੀ ਜੀ
ਇਹ ਜ਼ਰੂਰੀ ਨਹੀਂ ਕਿ ਸਿੰਗਰਸ ਈਜ਼ੀਲੀ ਸਿੰਗਰਸ ਬਣ ਜਾਂਦੇ ਆ। ਇਹ ਸਾਨੂੰ ਲੱਗਦਾ ਕਿ ਉਹਨਾਂ ਦਾ ਗਾਣਾ ਪਾਪੂਲਰ ਹੋ ਗਿਆ ਅਤੇ ਉਹਨਾਂ ਨੂੰ ਕੰਮ ਮਿਲ ਗਿਆ ਜਾਂ ਫਿਲਮ ਮਿਲ ਗਈ।
ਹਾਂਜੀ ਜੀ ਜੀ
ਉਹਨਾਂ ਨੇ ਬਚਪਨ ਤੋਂ ਉਹਦਾ ਰਿਆਜ਼ ਕੀਤਾ ਹੁੰਦਾ, ਸਾਧਨਾ ਕੀਤੀ ਹੁੰਦੀ ਹੈ, ਉਹਨਾਂ ਨੇ ਸਿੱਖਿਆ ਹੁੰਦਾ। ਸਿੱਖ ਕੇ ਉਹ ਤਿਆਰ ਹੋ ਕੇ ਜੇ ਕਿਸੇ ਚੀਜ਼ ਨੂੰ ਪੇਸ਼ ਕਰਦੇ ਨੇ ਅਤੇ ਜੇ ਉਹ ਚੀਜ਼ ਐਪਰੀਸ਼ੀਏਟ ਹੁੰਦੀ ਹੈ ਤਾਂ ਆਪਾਂ ਨੂੰ ਇਸ ਗੱਲ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ।
ਜੀ
ਜਿੱਥੇ ਤੱਕ ਸਵਾਲ ਹੈ ਦੂਸਰੇ ਥੀਏਟਰ ਤੋਂ ਕਲਾਕਾਰ ਜਾਂ ਜਿਹੜੇ ਨੋਨ ਸਿੰਗਰ ਕਲਾਕਾਰ ਨੇ, ਮੈਂ ਵੀ ਨੋਨ ਸਿੰਗਰ ਸੀ।
ਜੀ ਜੀ ਬਿਲਕੁਲ ਬਿਲਕੁਲ।
ਮੈਂ ਉੱਨੀ ਸੌ ਨੜਿਨਵੇਂ 'ਚ ਥੀਏਟਰ ਕਰਨਾ ਸ਼ੁਰੂ ਕੀਤਾ ਸੀ ਅਤੇ ਦੋ ਹਜ਼ਾਰ ਗਿਆਰਾਂ 'ਚ ਪਹਿਲੀ ਫਿਲਮ ਕੀਤੀ ਹੈ।
ਹਾਂਜੀ, ਮੈਂ ਦੇਖੀ ਸੀ ਐਕਟਿੰਗ ਉਸ ਟਾਈਮ ਤਾਂ।
ਹਾਂਜੀ, ਮੈਂ ਮੈਂ ਉਹੀ ਕਹਿਣਾ ਚਾਹੁੰਦਾ ਕਿ ਇੱਕ ਸਮਾਂ ਤਾਂ ਲੱਗਦਾ, ਬਸ ਹਿੰਮਤ ਨਹੀਂ ਹਾਰਨੀ ਹੁੰਦੀ, ਤੁਰਨਾ ਹੁੰਦਾ।
ਹੂੰ
ਹੁਣ ਬਹੁਤ ਸਾਰੇ ਲੋਕ ਬੰਬੇ ਨੇ ਜਿਹੜੇ ਬਾਰਾਂ ਬਾਰਾਂ ਸਾਲ, ਪੰਦਰਾਂ ਪੰਦਰਾਂ ਸਾਲ ਸਟਰਗਲ ਕਰਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਕਾਮਯਾਬੀ ਮਿਲਦੀ ਹੈ। ਉਹ ਤਾਂ ਨਿਰੋਲ ਐਕਟਰ ਨੇ, ਉਹ ਤਾਂ ਉਹ ਤਾਂ ਕਲਾਕਾਰ ਹੁੰਦੇ ਨੇ, ਸਮਾਂ ਤਾਂ ਲੱਗਦਾ। ਤੁਸੀਂ ਪਛਾਣ ਬਣਾਉਣੀ ਪਛਾਣ ਬਣਾਉਣੀ ਔਖੀ ਔਖੀ ਹੁੰਦੀ ਹੈ, ਉਹਨੂੰ ਕਰੈਕ ਕਰਨਾ ਬਹੁਤ ਔਖਾ ਹੁੰਦਾ।
ਹਾਂਜੀ ਹਾਂਜੀ, ਬਹੁਤ ਔਖਾ ਹੁੰਦਾ।
ਉਹਦੇ ਲਈ ਬੜੀ ਪੇਸ਼ੈਂਸ, ਬਹੁਤ ਹਿੰਮਤ ਚਾਹੀਦੀ ਹੈ, ਬਹੁਤ ਜਿਗਰਾ ਚਾਹੀਦਾ।
ਅੱਛਾ, ਜੇ ਤੁ ਜੇ ਬਾਈ ਹਰੀਸ਼ ਵਰਮਾ ਹੋਣੀ ਆਪਣਾ ਐਕਟਰ ਨਾ ਹੁੰਦੇ ਤਾਂ ਫਿਰ ਕੀ ਹੁੰਦੇ?
ਫਿਰ ਮੈਂ ਅਭਿਨੇਤਾ ਹੀ ਹੁੰਦਾ, ਅਭਿਨੇਤਾ ਹੀ ਹੁੰਦਾ ਮੈਂ ਮੈਂ ਐਕਟਰ ਹੀ ਹੁੰਦਾ,
ਅਭਿਨੇਤਾ ਹੀ ਹੁੰਦਾ। ਅੱਛਾ, ਸੋਚਿਆ ਸੀ ਵੀ ਮੈਂ ਵਾਕਿਆ ਬਣਨਾ ਤੇ ਬਣਨਾ, ਫਿਰ ਅਭਿਨੇਤਾ ਹੀ ਬਣਨਾ।
ਮੈਂ ਮੈਂ ਐਕਟਰ ਹੀ ਮੈਂ ਐਕਟਰ ਹੀ ਹਾਂ।
ਤੇ ਸ਼ਰਨ ਜੀ ਕੀ ਹੁੰਦੇ ਫਿਰ?
ਹੁਣ ਤਾਂ ਮੇਰਾ I think ਰੂਹ ਜੀਣਾ ਮਰਨਾ ਸਿਰਫ ਆਰਟਿਸਟ ਹੈ, ਬਟ ਜੇ ਮੈਂ ਇਸ ਲਾਈਨ 'ਚ ਨਾ ਹੁੰਦੀ ਤਾਂ ਮੈਂ ਲਾਇਰ ਹੁੰਦੀ।
ਅੱਛਾ, ਲਾਇਰ ਹੁੰਦੇ ਫਿਰ ਆਪਣਾ।
ਤਾਂਹੀਓ ਤਾਂ ਮੈਂ ਇੰਨਾ ਫਾਸਟ ਬੋਲਦੀ ਹਾਂ, because ਮੈਂ ਬਚਪਨ ਤੋਂ ਕਿਤੇ ਨਾ ਕਿਤੇ ਉਹ ਪ੍ਰੈਕਟਿਸ ਕਰਦੀ ਸੀ ਕਿ ਇੱਕ ਮਿੰਟ 'ਚ ਕਿੱਦਾਂ ਬੋਲਣਾ, ਮਤਲਬ ਲਾਈਕ ਤਾਂ ਕਰਕੇ ਮੈਨੂੰ ਫਾਸਟ ਬੋਲਣ ਦੀ ਬਹੁਤ ਆਦਤ ਪਈ।
ਇੱਕ ਸਵਾਲ ਕੱਟ ਕੇ ਵਾਲੀ ਭਾਜੀ।
ਨਹੀਂ ਨਹੀਂ, ਇਹ
ਯਾ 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 ਇੱਕ ਮਿੰਟ 'ਚ ਕਿੰਨਾ ਕਿੰਨੇ ਬੋਲ ਸਕਦੀ ਹਾਂ ਮੈਂ, ਸਹੀ ਆ।
ਇਹਨਾਂ ਨੇ ਇਹਦੀ ਇਹਨਾਂ ਨੇ ਪ੍ਰੈਕਟਿਸ ਕੀਤੀ ਹੋਈ ਹੈ ਵੀ ਕਿੱਦਾਂ ਸਵਾਲ ਦਾ ਜਵਾਬ ਮੈਂ ਦੇਣਾ,
ਲੜਨਾ ਕਿੱਦਾਂ ਸਵਾ
ਭਾਜੀ ਉਹ ਵਕਾ- ਵਕੀਲ।
ਮੈਂ ਮਾਈਕ ਕਿੱਦਾਂ ਖੋਹਣਾ ਪੈਣਾ ਕੋਈ।
ਪਰ ਸਹੀ ਦੇਣਾ ਹੈ,
ਅੱਛਾ, ਇਹ ਇੱਕ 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 ਸਵਾਲ ਆਪਾਂ ਜਿਹੜਾ ਇਹ ਇੱਥੇ ਜਿਹੜਾ ਐਡ ਆਪਾਂ ਜ਼ਰੂਰੀ ਕਰਨਾ ਆਪਣਾ ਚਾਹਾਂਗੇ ਆਪਣਾ। ਅ, ਦਰਸ਼ਕ ਜਦੋਂ ਆਪਣਾ ਫਿਲਮ ਜਿਹੜੀ ਆਪਾਂ ਦ- ਜਦੋਂ ਆਉਂਦੀ ਹੈ ਕੋਈ ਵੀ ਸਿਨੇਮਾ, ਕਈ ਵਾਰੀ ਨਾ ਅ, ਦਰਸ਼ਕ ਉਹ ਫਿਲਮ ਦਾ ਮੈਸੇਜ ਬੜਾ ਵਧੀਆ ਹੁੰਦਾ, ਦੇਖਣ ਨਹੀਂ ਜਾਂਦੇ, ਆਪਣਾ ਸੋਚਦੇ ਵੀ ਪਤਾ ਨਹੀਂ ਕੀ ਹੈ ਜਾਂ ਕਿਸ ਤਰ੍ਹਾਂ ਦੀ ਹੋਏਗੀ, ਹੈ ਨਾ। ਕਈ ਵਾਰ ਟ੍ਰੇਲਰ ਦੇਖ ਲੈਂਦੇ, ਨਹੀਂ ਜਾਂਦੇ ਨੇ ਆਪਣਾ। ਉਹਨਾਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੀਦਾ? ਕਿਉਂਕਿ ਆਪਾਂ ਨੇ ਮਿਲ ਕੇ ਨਾ ਸਾਰੇ ਪੰਜਾਬੀ ਨੇ ਆਪਣੇ ਸਿਨੇਮਾ ਨੂੰ ਜਿਹੜਾ ਹੋਰ ਉੱਪਰ ਤੱਕ ਲੈ ਕੇ ਜਾਣਾ, ਸਾਡੇ ਸਾਰਿਆਂ ਦਾ ਸਹਿਯੋਗ ਆ, ਉਹ ਇੱਕ ਮੈਸੇਜ ਦੇਈਏ ਆਪਾਂ ਕਹਿਣ ਜਾ।
ਸਰ ਉਹ ਪਤਾ ਕੀ ਹੈ, ਇਹ ਨਾ ਸਾਰੀ ਗੱਲ ਹੁੰਦੀ ਹੈ ਤੁਹਾਡੇ ਜੋ ਤੁਸੀਂ ਪੇਸ਼ ਕਰ ਰਹੇ ਹੋ, ਜਿੱਦਾਂ ਤੁਸੀਂ ਸੱਦਾ ਦੇ ਰਹੇ ਹੋ, ਜਿੱਦਾਂ ਤੁਸੀਂ ਉਹਨਾਂ ਨੂੰ ਬੁਲਾਉਣਾ ਚਾਹੁੰਦੇ ਹੋ।
ਹਾਂਜੀ
ਜੇ ਤੁਹਾਡੇ ਉਸ ਟ੍ਰੇਲਰ ਦੇ ਵਿੱਚ, ਤੁਹਾਡੇ ਗੀਤਾਂ ਦੇ ਵਿੱਚ, ਤੁਹਾਡੇ ਬੁਲਾਉਣ ਦੇ ਅੰਦਾਜ਼ ਦੇ ਵਿੱਚ, ਕਿਉਂਕਿ ਕਿਉਂਕਿ ਫਿਲਮ ਜਿਹੜੀ ਦੋ ਸਵਾ ਦੋ ਘੰਟੇ ਦੀ ਫਿਲਮ ਹੈ, ਉਹਦਾ ਦੋ ਢਾਈ ਮਿੰਟ ਦਾ ਟ੍ਰੇਲਰ ਹੀ ਹੁੰਦਾ ਜਿਹੜਾ ਤੁਸ ਜਿਹੜਾ ਲੋਕਾਂ ਨੂੰ ਦਿਖਾਉਣਾ ਹੁੰਦਾ ਅਤੇ ਲੋਕਾਂ ਨੇ, ਦਰਸ਼ਕਾਂ ਨੇ ਅਟਰੈਕਟ ਹੋ ਕੇ ਆਉਣਾ ਹੁੰਦਾ ਫਿਲਮ ਦੇਖਣ।
ਜੀ ਹਾਂਜੀ ਜੀ
ਉਹਦੇ 'ਤੇ ਮੈਨੂੰ ਲੱਗਦਾ ਜਿਹੜੇ ਫਿਲਮ ਸਾਜ਼ ਹੁੰਦੇ ਨੇ, ਜਿਹੜੇ ਫਿਲਮ ਬਣਾਉਂਦੇ ਨੇ, ਉਹਨਾਂ ਨੂੰ ਹੀ ਧਿਆਨ ਦੇਣਾ ਚਾਹੀਦਾ। ਉਹਨਾਂ ਨੂੰ ਵਾਰ-ਵਾਰ ਢਾਹ ਕੇ ਉਸਾਰਨਾ ਚਾਹੀਦਾ, ਢਾਹ ਕੇ ਬਣਾਉਣਾ ਚਾਹੀਦਾ, ਕੋਈ ਕਮੀ ਨਹੀਂ ਛੱਡਣੀ ਚਾਹੀਦੀ। ਅਤੇ ਜਿੱਥੇ ਤੱਕ ਦਰਸ਼ਕਾਂ ਦਾ ਸਵਾਲ ਹੈ, ਦਰਸ਼ਕ ਜਾਂਦਾ ਫਿਲਮ ਦੇਖਣ, ਇੱਦਾਂ ਤਾਂ ਹੈ ਨਹੀਂ ਕਿ ਦਰਸ਼ਕ ਫਿਲਮ ਦੇਖਣ ਜਾਂਦਾ ਨਹੀਂ।
ਹੂੰ
ਉਹਨੂੰ ਜੇ ਫਿਲਮ ਦਾ ਟ੍ਰੇਲਰ ਚੰਗਾ ਲੱਗਦਾ, ਉਹਨੂੰ ਲੱਗਦਾ ਕਿ ਇਸ ਫਿਲਮ 'ਚ ਕੁਛ ਡਿਫਰੈਂਟ ਹੈਗਾ, ਤਾਂ ਉਹ ਦੇਖਣ ਜਾਂਦਾ।
ਜੀ।
ਅਤੇ ਇਹ ਹੁਣ ਇੱਕ ਇਹੋ ਜਿਹੀ ਗੱਲ ਹੈ ਕਿ ਵੈਸੇ ਨਾ ਹਰੇਕ ਬੰਦੇ ਨੂੰ ਲੱਗਦਾ ਕਿ ਜੋ ਮੈਂ ਕੀਤਾ, ਜੋ ਮੈਂ ਬਣਾਇਆ, ਉਹ ਬਹੁਤ ਕਮਾਲ ਹੈ।
ਮੈਂ ਪਤਾ। ਹਾਂਜੀ
ਇਹ ਦਰਸ਼ਕ ਦੱਸਦੇ ਹੁੰਦੇ ਨੇ ਕਿ ਉਹ ਕਮਾਲ ਹੈ ਕਿ ਨਹੀਂ।
ਹਾਂਜੀ
ਕਹਿੰਦੇ ਨਾ ਵੀ ਇਹ ਇਹ ਸਮਾਂ ਹੈ, ਹੁਣ ਕਈ ਵਾਰੀ ਬਹੁਤ ਸੋਹਣੀਆਂ ਫਿਲਮਾਂ ਵੀ ਰਹਿ ਜਾਂਦੀਆਂ ਨੇ ਵਾਂਝੀਆਂ ਦਰਸ਼ਕਾਂ ਤੋਂ, ਅਤੇ ਦਰਸ਼ਕ ਨਹੀਂ ਜਾਂਦਾ ਦੇਖਣ।
ਜੀ। ਅੱਛਾ, ਤੁਹਾਨੂੰ ਕਿਹੜੇ ਐਕਟਰ ਨਾਲ ਸਭ ਤੋਂ ਵਧੀਆ ਕੰਮ ਕਰਕੇ ਲੱਗਾ?
ਕੰਮ ਕਰਕੇ ਮੈਨੂੰ ਸਾਰਿਆਂ ਨਾਲ ਡਿਫਰੈਂਟ ਐਕਸਪੀਰੀਅੰਸ ਹੈ, ਕਿਉਂਕਿ ਮੇਰੇ ਸਾਰੇ ਪ੍ਰੋਜੈਕਟ ਹੀ ਡਿਫਰੈਂਟ ਸੀਗੇ, ਤੋ ਹਰ ਇੱਕ ਦਾ ਐਕਸਪੀਰੀਅੰਸ ਵੀ ਡਿਫਰੈਂਟ ਹੋਊਗਾ, ਤੇ ਮੈਨੂੰ ਸਾਰਿਆਂ ਨਾਲ ਬਹੁਤ ਵਧੀਆ ਲੱਗਿਆ।
ਹਾਂਜੀ। ਸ਼ੈਤਾਨੀ ਕੌਣ ਕਰਦਾ ਹੁੰਦਾ ਸੀ ਸਭ ਤੋਂ ਸਹੀ ਸਰ?
ਮੈਂ ਹੀ ਹਾਂ ਸ਼ੈਤਾਨ ਸਭ ਤੋਂ।
ਹੈਂ ਭਾਜੀ, ਸਾਡਾ ਕੋਈ ਕਲਾ ਐਕਟਰ ਭਰਾ ਨਹੀਂ ਕਰਦਾ।
ਆਈ ਐਕਸੈਪਟ, ਮੈਂ ਐਕਸੈਪਟ, ਮੈਂ ਹੀ ਸ਼ੈਤਾਨੀ ਕਰਦੀ ਹਾਂ।
ਅੱਛਾ, ਇਹ ਇਸ ਤੋਂ ਬਾਅਦ ਜਿਹੜਾ ਵਾ ਹੁਣ ਫਿਲਮ ਦਾ ਜਾਂਦੇ ਜਾਂਦੇ ਇੱਕ ਛੋਟਾ ਜਿਹਾ ਮੈਸੇਜ ਦਿਓ ਤੇ ਫਿਰ ਛੁੱਟੀ ਲਈਏ, ਉਧਰ ਹੁਕਮ ਹੋ ਗਿਆ ਸਾਨੂੰ।
ਹਾਂਜੀ, ਅਸੀਂ ਕੋਸ਼ਿਸ਼ ਕੀਤੀ ਆਪਣੀ ਆਡੀਅੰਸ ਨੂੰ ਫੁੱਲ ਔਨ ਇੰਟਰਟੇਨ ਕਰੀਏ ਔਰ ਇੱਕ ਪਿਆਰਾ ਜਿਹਾ ਰੋਮਾਂਸ ਹੈ, ਥੋੜ੍ਹੇ ਜਿਹੇ ਇਮੋਸ਼ਨਸ ਨੇ ਔਰ ਬਹੁਤ ਵਧੀਆ ਮੈਸੇਜ ਨੇ, ਔਰ ਲਹਿੰਦੇ ਔਰ ਚੜ੍ਹਦੇ ਪੰਜਾਬ ਦੇ ਰਿਸ਼ਤਿਆਂ ਬਾਰੇ ਅਸੀਂ ਇੱਕ ਦੋ ਪਰਸੈਂਟ ਕੋਸ਼ਿਸ਼ ਕੀਤੀ ਹੈ ਕਿ ਉਹ ਮੈਸੇਜ ਆਪਣੀ ਆਡੀਅੰਸ ਤੱਕ ਪਹੁੰਚਾ ਸਕੀਏ। So please guys, nineteenth of January ਨੂੰ ਆਪਣੇ ਨੀਅਰੈਸਟ ਥੀਏਟਰ 'ਚ ਆਪਣੀ ਫੈਮਿਲੀ ਔਰ ਫਰੈਂਡਸ ਨਾਲ ਜਾ ਕੇ ਪਲੀਜ਼ ਜ਼ਰੂਰ ਜਾਇਓ, because ਤੁਹਾਡੇ ਬਿਨਾਂ ਅਸੀਂ ਕੰਪਲੀਟ ਨਹੀਂ ਹੈਗੇ ਔਰ ਤੁਹਾਡੇ ਲਈ ਇਹ ਪ੍ਰੋਜੈਕਟ ਬਣਾਇਆ ਹੈ। ਸੋ ਸਾਡਾ ਸਾਥ ਜ਼ਰੂਰ ਦਿਓ।
ਜੀ।
Thank you.
ਤਾਂ ਬਾਈ ਜੀ, ਆਪਣੇ ਵੱਲੋਂ ਕੋਈ ਚੰਦ ਕੁ ਲਫ਼ਜ਼।
ਇਹੋ ਜੀ ਕਿ thank you, ਤੁਸੀਂ ਹਮੇਸ਼ਾ ਪਿਆਰ ਦਿੱਤਾ, ਹਮੇਸ਼ਾ ਸਪੋਰਟ ਕੀਤੀ ਹੈ। ਅਤੇ ਉੱਨੀ ਤਰੀਕ ਨੂੰ ਫਿਲਮ ਲੈ ਕੇ ਆ ਰਹੇ ਹਾਂ ਸਿਨੇਮਾ ਘਰਾਂ 'ਚ, ਡਰਾਮੇ ਵਾਲੇ, ਜ਼ਰੂਰ ਦੇਖਣ ਜਾਇਓ। Thank you so much. ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
Thank you, ਸਤਿ ਸ਼੍ਰੀ ਅਕਾਲ।
ਸੋ ਇਹ ਸੀ ਜੀ ਇੱਕ ਘੈਂਟ ਮੁਲਾਕਾਤ ਜਿਹੜੀ ਆਪਾਂ ਫਿਲਮ ਡਰਾਮੇ ਵਾਲਿਆਂ ਦੇ ਨਾਲ ਖਾਸ ਮੁਲਾਕਾਤ ਕੀਤੀ। ਉਹਨਾਂ ਨੇ ਦੱਸਿਆ ਕਿ ਕੀ ਵਿਲੱਖਣ ਜਿਹੜਾ ਇਹੋ ਜਿਹਾ ਫਿਲਮ ਦੇ ਵਿੱਚ ਪਾਤਾ ਵੀ ਤੁਸੀਂ ਸਿਨੇਮਾ ਘਰ ਵਿੱਚ ਜਾਣ ਦੇ ਵਾਸਤੇ ਅਪਰੋਚ ਕਰੋਗੇ। ਹੋਰ ਵੀ ਇਦਾਂ ਦੇ ਅਸੀਂ ਨਵੀਂ ਸਟਾਰ ਕਾਸਟ ਦੇ ਨਾਲ ਜਾਂ ਨਵੇਂ ਕਲਾਕਾਰ ਨਾਲ ਤੁਹਾਡੀ ਮੁਲਾਕਾਤ ਜਿਹੜੀ ਆ ਉਹ ਆਪਾਂ ਜ਼ਰੂਰ ਕਰਾਵਾਂਗੇ। ਸੋ ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਮਰਜਿੰਦਰ ਸਿੰਘ ਸੋਨੂ, Viral Post India.